ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਫਾਰਮਰ ਵੀਰਾਂ ਨੂੰ। ਸੋ ਦੋਸਤੋ, ਅੱਜ ਪਹੁੰਚੇ ਆ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈ। ਭਿੱਖੀਵਿੰਡ ਤੋਂ ਕੋਈ 8-7 ਕਿਲੋਮੀਟਰ ਦੀ ਦੂਰੀ ਪਿੰਡ ਸੁਰਸਿੰਘ ਦੀ। ਵੀਰ ਗੁਰਲਾਲ ਕੋਲ ਆਏ ਆ ਦੋਸਤੋ। ਜਿਵੇਂ ਕਿ ਸਾਰੇ ਭਰਾ ਜਾਣਦੇ ਆ, ਪਸ਼ੂ ਵਪਾਰ ਦਾ ਕਿੱਤਾ। ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਅੱਜ ਇਸ ਵੀਡੀਓ ਦੇ ਵਿੱਚ ਵੈਸੇ ਨਗ ਤੁਹਾਨੂੰ ਦੋਸਤੋ ਟੋਟਲ ਆਪਾਂ 4 ਕੁ ਦਿਖਾਉਣੇ ਸੀਗੇ। ਦੋ ਵਹਿੜਾਂ ਜਸਟ ਕੋਈ ਅੱਧਾ ਘੰਟਾ ਘੰਟਾ ਪਹਿਲਾਂ ਜਿਹੜੀਆਂ ਸੇਲ ਹੋ ਚੁੱਕੀਆਂ ਨੇ, ਉਹ ਵੀ ਆਪਾਂ ਤੁਹਾਨੂੰ ਵੈਸੇ ਦਿਖਾ ਦਿੰਨੇ ਆ, ਪਰ ਜਿਹੜੇ ਵਿਕਾਊ ਪਸ਼ੂ ਆ ਜਾਂ ਸੇਲ ਦੇ ਲਈ ਅਵੇਲੇਬਲ ਨੇ, ਉਹ ਦੋ ਵਹਿੜਾਂ ਹੋਣਗੀਆਂ, ਠੀਕ ਆ ਜੀ। ਤੇ ਫਿਲਹਾਲ ਜਿਹੜੀਆਂ ਤੁਸੀਂ ਇਹ ਵਹਿੜਾਂ ਦੇਖ ਰਹੇ ਜੇ ਦੋਸਤੋ, ਇਹ ਦੋਵੇਂ ਸੇਲ ਹੋ ਗਈਆਂ ਨੇ ਤੇ ਸੱਜਰ ਤਾਜ਼ੀਆਂ ਸੂਈਆਂ ਸੀ। ਇੱਕ ਗੱਭਣ ਸੀ ਸ਼ਾਇਦ, ਇੱਕ ਖਰੇ ਸੂਈ ਸਵਾਈ ਸੀਗੀ। ਤੇ ਇਹ ਦੋ ਨਗ ਸੀਗੇ, ਵੈਸੇ ਪਸ਼ੂ ਤੁਹਾਨੂੰ ਚਾਰ ਆਪਾਂ ਦਿਖਾਉਣੇ ਸੀਗੇ, ਠੀਕ ਆ ਜੀ। ਜਿਹੜੇ ਪਸ਼ੂ ਸੇਲ ਹੋ ਗਏ ਆ, ਇਹਨਾਂ ਦੀ ਆਪਾਂ ਡਿਟੇਲ ਹੁਣ ਰਹਿਣ ਦਿੰਦੇ ਆ ਦੋਸਤੋ, ਕਿਸੇ ਵੀਰ ਨਾਲ ਸਾਂਝੀ ਕਰਨ ਨੂੰ, ਠੀਕ ਆ ਜੀ। ਤੇ ਜਿਹੜੇ ਅੱਜ ਅਵੇਲੇਬਲ ਨੇ, ਹੁਣ ਮੌਕੇ ਤੇ ਮੌਜੂਦ ਆ, ਜਿਹੜੇ ਵਿਕਰੀ ਵਾਲੇ ਪਸ਼ੂ ਆ, ਉਹਨਾਂ ਨਾਲ ਆਪਾਂ ਤੁਹਾਨੂੰ ਲੈ ਚੱਲਦੇ ਆ। ਇਹ ਦੋਵੇਂ ਪਸ਼ੂ ਵਿਕਾਊ ਆ, ਬਿਲਕੁਲ ਸੱਜਰ ਤਾਜ਼ਾ ਸੂਆ। ਇੱਕ ਤਾਂ ਦੋਸਤੋ ਕੋਈ ਰਾਤ ਅੱਜ ਭਲਕ ਦੇ ਵਿੱਚ ਸੂਈ ਆ, ਤੇ ਵੈਸੇ ਪਸ਼ੂ ਦੋਨੋਂ ਜਿਹੜੇ ਬਿਲਕੁਲ ਤਾਜ਼ੇ ਸੱਜਰ ਸੂਏ ਆ, ਮੈਲੇ ਮੂਲੇ ਤੋਂ ਹਜੇ ਚੱਲੇ ਨਹੀਂ ਗੇ, ਠੀਕ ਹੈ। ਇੱਕ ਤਾਂ ਅੱਜ ਭਲਕ ਆ, ਬਾਕੀ ਦੂਜੀ ਵੈੜ ਦੀ ਡਿਟੇਲ ਆਪਾਂ ਵੀਰ ਗੁਰਲਾਲ ਤੋਂ ਲੈ ਲਾਂਗੇ। ਅੱਜ ਤਰੀਕ ਦੋਸਤੋ ਤੁਸੀਂ ਨੋਟ ਕਰ ਲਓ, ਅੱਜ 4 ਅਗਸਤ ਤੇ ਸਮਾਂ ਕੋਈ ਸ਼ਾਮ ਦੇ 4:30 4:45 ਵਜੇ ਦਾ। ਆਓ ਲੈਂਦੇ ਹਾਂ ਡਿਟੇਲ, ਵਧੇਰੇ ਕਰਦੇ ਹਾਂ ਗੱਲਬਾਤ ਵੀਰ ਗੁਰਲਾਲ ਦੇ ਨਾਲ। ਸਭ ਤੋਂ ਪਹਿਲਾਂ ਵੀਰ ਗੁਰਲਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ?
ਬਹੁਤ ਵਧੀਆ ਗੁਰਲਾਲ ਬਾਈ, ਠੀਕ ਠਾਕ?
ਚੜ੍ਹਦੀ ਕਲਾ, ਕਿਰਪਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਭਰਾ, ਹੋਰ ਬਣੀ ਮੌਜ?
ਹਾਂਜੀ, ਮੈਂ ਨਾ ਪੂਰੀ ਕਿਰਪਾ ਵਾਹਿਗੁਰੂ ਦੀ, ਬਾਬੇ ਬਿਧੀ ਚੰਦ ਸਾਹਿਬ ਦੀ ਤੇ। ਹਾਂਜੀ ਹਾਂਜੀ।
ਅੱਛਾ ਤੇ ਵੀਰ ਗੁਰਲਾਲ, ਜਿਵੇਂ ਆਪਾਂ ਜ਼ਿਕਰ ਕੀਤਾ, ਟੋਟਲ ਵੈਸੇ ਆਪਾਂ ਚਾਰ ਕੁ ਵਹਿੜਾਂ ਦਿਖਾਉਣੀਆਂ ਸੀ।
ਹਾਂਜੀ ਹਾਂਜੀ ਸੰਧੂ ਸਾਹਿਬ, ਚਾਰ ਵਹਿੜਾਂ ਸੀ। ਇੱਕ ਤੇ ਉਹ ਜਰਸੀ ਕ੍ਰੋਸ ਦੂਜੇ ਸੂਏ ਵਹਿੜ ਸੂਈ ਸੀ, ਦੁੱਧ 17-18 ਕਿਲੋ ਸੀ, ਉਹ ਵੀ ਸੇਲ ਹੋ ਗਈ ਆ।
ਹਾਂਜੀ,
ਤੇ ਇੱਕ ਗੱਭਣ ਵੱਛੀ ਸੀ ਬੜੀ ਚੰਗੀ, ਚਲੋ ਉਹ ਵੀ ਸੱਜਣਾ ਨੇ ਲੈ ਲਈ ਆ ਕੇ, ਤੇ ਜੋੜਾ ਹੀ ਵਿਕ ਗਿਆ ਵਾ।
ਆਹ
ਤੇ ਚਲੋ ਅਗਲੇ ਦਾ ਪਰਦਾ ਹੀ ਵਿਕਦਾ, ਹੁਣ ਪਤਾ ਨਹੀਂ ਘਰ ਰੱਖਣ ਨੂੰ ਲਈਆਂ ਕਿ ਵੇਚਣ ਨੂੰ ਲਈਆਂ, ਚਲੋ ਜੋ ਵੀ ਆ।
ਬਿਲਕੁਲ ਬਿਲਕੁਲ ਬਿਲਕੁਲ,
ਤੇ ਬਸ ਇਹੋ ਜੋੜਾ ਸੀ, ਚਾਰ ਵਹਿੜਾਂ ਸੀ, ਉਤਰਾ ਦੋ ਸੇਲ ਹੋ ਗਈਆਂ, ਦੋ ਹੀ ਆ।
ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ।
ਤੇ ਆ ਵੀ ਗੁਰਲਾਲ ਵਹਿੜਾਂ ਤਾਂ ਬੜੀਆਂ ਚੰਗੀਆਂ ਨੇ ਯਾਰ, ਮਜ਼ਬੂਤ ਆ ਪੂਰੀਆਂ ਹਨਾ।
ਸੰਧੂ ਸਾਹਿਬ ਵੱਡੀ ਜਰਸੀ ਆ ਪੰਜਾਬ ਵਾਲੀ, ਕੋਈ ਇਹ ਨਹੀਂ ਵੀ ਹਿਮਾਚਲ ਜੀ ਵਾਲੀ ਐਵੇਂ ਲੱਤਾਂ ਜੀਆਂ ਵੱਜਦੀ ਫਿਰੇ, ਉਹ ਕੰਮ ਨਹੀਂ ਹੈਗਾ।
ਹਾਂ ਹਾਂ,
ਹਾਂਜੀ, ਮੱਝਾਂ ਵਾਲੇ ਥਣ ਲੱਗੇ ਆ ਬਹੁਤ ਚੰਗੇ। ਇਹ ਰਾਤ ਦੀ ਸੰਧੂ ਸਾਹਿਬ ਸੂਈ ਆ, ਇਹ ਸੌਦਾ ਤੇ ਕੱਲ ਹੀ ਕੀਤਾ ਸੀ, ਤੇ ਚਲੋ ਰਾਤ ਕਰਮਾਂ ਵਾਲੀ ਸੂਪ ਹੀ ਅੱਜ ਲਿਆਉਣੀ ਸੀ ਦਿਨੇ।
ਲਓ ਵੀ, ਠੀਕ ਹੈ ਜੀ।
ਤੇ ਦਿਨੇ ਸੰਧੂ ਸਾਹਿਬ ਪਹਿਲੀ ਚੁਆਈ ਕਰਕੇ ਲਿਆਂਦੀ ਆ, 4-5 ਕਿਲੋ ਚੋਈ ਹੋਊਗੀ ਕੁਝ।
ਅੱਛਾ ਜੀ, ਠੀਕ ਹੈ ਜੀ, ਠੀਕ ਆ, ਠੀਕ ਆ।
ਚੋਣ ਚਾਣ ਇੱਕ ਨੰਬਰ ਸੰਧੂ ਸਾਹਿਬ। ਹਾਂਜੀ, ਮੂੰਹੋਂ ਛਿੱਗੀ ਜੇ, ਦੂਜਾ ਸੂਆ ਸੂਈ ਜੇ ਜੀ।
ਦੂਜਾ ਸੂਆ ਤਾਂ ਦੋਸਤੋ ਮੂੰਹੋਂ ਛੇ ਦੰਦ, ਦੂਜਾ ਸੂਆ। ਬੇਲ ਬੂਲ ਤੁਸੀਂ ਵੇਖੋ, ਲੰਬੀ ਵੀ ਕਾਫੀ ਆ ਤੇ ਕੱਦ ਕੁੱਦ ਵੀ ਵੱਡਾ, ਠੀਕ ਆ ਜੀ। ਜਿੱਦਾਂ ਆਪਾਂ ਇੱਕ ਨਾਰਮਲ ਪੰਜਾਬ ਵਾਲੀ ਜਰਸੀ ਦੋਸਤੋ ਮੇਰਾ ਵੀਰ ਕੋਈ ਮੰਨ ਕੇ ਤੁਸੀਂ ਸੌਦਾ ਕਰ ਲਿਓ। ਮਗਰ ਬੱਚਾ ਹੈ, ਮੇਲ ਕਾਫ ਨੂੰ ਜਨਮ ਦਿੱਤਾ, ਨਾੜੂਆ ਬਿਲਕੁਲ ਬੱਚੇ ਦੇ ਨਾਲ ਤੁਹਾਨੂੰ ਥੋੜਾ ਜਿਹਾ ਦਿਖਾਈ ਦਊਗਾ। ਆਹ ਦੇਖੋ ਜੀ। ਤੇ ਜੇਰ ਜੂਰ ਆਪਣੇ ਘਰੇ ਇੱਥੇ ਪਈ ਕਿ ਆਪਾਂ ਅੱਗੋਂ?
ਨਹੀਂ ਸੰਧੂ ਸਾਹਿਬ, ਆਪਾਂ ਐਵੇਂ ਝੂਠ ਨਹੀਂ ਮਾਰਨਾ, ਉਹਨਾਂ ਦੇ ਘਰ ਹੀ ਰਾਤ ਕਿਤੇ 12 ਵਜੇ ਸੂਈ ਸੀ, ਤੋਂ ਆਂਦੇ ਸੀ 4-5 ਵਜੇ ਤੜਕੇ ਜੇਰ ਪਾਤੀ ਹੈ। ਚਲੋ ਮੈਂ ਜੇਰ ਜੂਰ ਵੇਖੀ, ਸਭ ਕੁਝ ਐ ਪ੍ਰੋਪਰ ਪਈ, ਕੋਈ ਚੱਕਰ ਨਹੀਂ ਇਹੋ ਜਿਹਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ।
ਤੇ ਅੱਛਾ ਗੁਰਲਾਲ, ਕੋਈ ਇੱਕ ਅੱਧੇ ਡੰਗ ਦੀ ਆਪਾਂ ਚੁਆਈ ਕਰ ਲਈ ਆ?
ਸੰਧੂ ਸਾਹਿਬ ਇੱਕੋ ਚਵਾਈ ਸਵੇਰੇ ਕੀਤੀ ਆ, 4-5 ਕਿਲੋ ਚੋਈ, ਐਵੇਂ ਆਪਾਂ ਝੂਠ ਨਹੀਂ ਮਾਰਨਾ ਵੀ 15 ਕਿਲੋ ਚੋਤੀ, 10 ਕਿਲੋ ਚੋਤੀ, ਉਹ ਕੰਮ ਨਹੀਂ।
ਹਾਂ,
4-5 ਕਿਲੋ ਇੱਕੋ ਚਵਾਈ ਕੀਤੀ ਆ ਤੇ ਦੂਜੀ ਚਵਾਈ ਹੁਣ ਸ਼ਾਮਾਂ ਨੂੰ ਹੋਣੀ।
ਠੀਕ ਆ ਜੀ।
ਹਾਂਜੀ ਹਾਂਜੀ।
ਐ ਚੋਣ ਚਾਣ ਸਾਫ ਸੁਥਰੀ।
ਮੈਂ ਨਾ ਸੰਧੂ ਸਾਹਿਬ ਕੋਈ ਹੱਥ ਬਣਾ ਲਾਵੇ ਤੇ ਆਪਦੇ ਘਰ ਖੜ ਕੇ ਚੋਲੇ।
ਠੀਕ ਆ ਜੀ। ਹੱਥ ਤਾਂ ਲਾਉਣਾ ਪਊਗਾ, ਚਵਾਈ ਕਰਨੀ।
ਹਾਂਜੀ ਹਾਂਜੀ। ਮੈਂ ਘਰੇ ਜਾ ਕੇ ਚਵਾਵਾਂਗੇ ਕਿ।
ਠੀਕ ਆ ਜੀ। ਲੈ ਗੁਰਲਾਲ ਵੀਰ, ਇੱਕ ਵਾਰੀ ਖੋਲ ਕੇ ਆਪਾਂ ਕਰੀਏ ਮਾੜਾ ਪੇਸ਼ ਵੀਰਾਂ ਦੇ।
ਲਓ ਜੀ।
ਤਾਂ ਦੋਸਤੋ ਇਹ ਹਾਸਾ ਮਜ਼ਾਕ ਆ, ਬਟ ਚਵਾਈ ਵੀਰਾਂ ਦਾ ਵੀ ਆਪਾਂ ਆਪਦੇ ਹੱਥੀਂ ਚਵਾਈ ਕੀਤੀ ਆ। ਮਤਲਬ ਕਹਿਣ ਤੋਂ ਵੀ ਕੋਈ ਵੀਰਾਂ ਦਾ ਵੀ ਤਸੱਲੀ ਤੇ ਵੀ ਲੈ ਕੇ ਜਾਣਾ ਚਾਹੁੰਦਾ ਤੇ ਜ਼ਰੂਰ ਸੌਦਾ ਕਰ ਸਕਦਾ ਆਪਣੇ ਨਾਲ। ਫਿਲਹਾਲ ਆਪਾਂ ਹਰ ਵਾਰ ਕਹਿੰਦੇ ਆ ਸੋਏ ਸੁਭਾਏ ਪਸ਼ੂ ਆ ਦੋਸਤੋ, ਸੋਨੇ ਵਰਗਾ ਮਾਲ ਆ, ਪਰ ਆਪਦੀ ਤਸੱਲੀ ਕੋਈ ਵੀਰ ਕਰਕੇ ਲੈ ਕੇ ਜਾਵੇ, ਠੀਕ ਆ। ਤੇ ਦੂਜਾ ਸੂਆ ਮੈਲਾ ਮੂਲਾ ਤੁਸੀਂ ਵੇਖ ਸਕਦੇ ਜੇ, ਰਾਤ ਹੀ ਸੂਈ ਆ, ਜੇਰ ਜੂਰ ਜਿੱਥੋਂ ਵੀ ਦੋਸਤੋ ਅੱਗੋਂ ਆਈ ਏ, ਅੱਜ ਮਾਰਨਿੰਗ ਸੁਬਾਹ ਜਿੱਥੋਂ ਵੀ ਆ, ਤੇ ਜੇਰ ਜੂਰ ਪ੍ਰੋਪਰ ਉਹਨਾਂ ਦੇ ਘਰ ਦੀ ਪਈ ਹੋਈ ਆ, ਠੀਕ ਆ। ਫਿਲਹਾਲ ਮਗਰ ਬੱਚਾ ਮੇਲ ਕਾਫ, ਵਿਖਾਲਾ ਕਾਫੀ ਸੋਹਣਾ, ਥਣ ਵੀ ਪੂਰਾ ਹੱਥੀ ਚਵਾਈ ਵਾਲਾ, ਮੋਟੀ ਮੋਟੀ ਥਣ ਆ। ਕਰਮਾਂ ਵਾਲੀ ਹੈ ਵੈਸੇ, ਸੂਸਵਾ ਦੇ ਵਿੱਚ ਆਈ ਹੈ, ਬਾਕੀ ਤੁਸੀਂ ਆਪ ਵੇਖੋ, ਲੰਬੀ ਲੰਬੀ ਪੂਰੀ ਤੇ ਬਿਊਟੀ ਦੇ ਵਿੱਚ ਵੀ ਬਹੁਤ ਜ਼ਿਆਦਾ ਖੂਬਸੂਰਤ ਆ।
ਪਰਾਂ ਜੀ।
ਛੋਟਾ ਕੰਨ, ਬੋਦੀ ਵਾਲੀ ਬੱਚੀ ਆ, ਛੋਟੀ ਫੇਸ ਕੁਆਲਿਟੀ, ਉਸੇ ਤਰ੍ਹਾਂ ਡੂੰਘਾਈ ਜਿਹੜੀ ਦੋਨਾਂ ਅੱਖਾਂ ਦੇ ਵਿਚਕਾਰ।
ਸੰਧੂ ਸਾਹਿਬ ਸੂਸਾ ਚ ਆ ਗਈ ਕਰਮ ਵਾਲੀ, ਪੱਠੇ ਪੁੱਠੇ ਚਲੋ ਚੁੱਕਣ ਦੀ ਆ ਵੈੜ, ਬਾਕੀ ਗੱਬਨ ਤੇ ਬੜੀ ਰੁੱਤ ਸੀ, ਚਲੋ ਹੁਣ ਮਹਾਰਾਜ ਦੀ ਮਿਹਨਤ ਦੇ ਡੰਗ 'ਚ ਖਾ ਪੀ ਕੇ ਹੋ ਜੂ ਸਿੱਧੀ।
ਹਾਂਜੀ, ਨਹੀਂ ਨਹੀਂ, ਬਿਲਕੁਲ ਖਿੜਾਊਗੀ ਕਰਮ ਵਾਲੀ 2-4 ਦਿਨਾਂ ਚ।
ਹਾਂਜੀ ਹਾਂਜੀ।
ਲਓ ਜੀ, ਆਹ ਵੇਖੋ ਫੇਸ ਕੁਆਲਿਟੀ, ਠੀਕ ਆ ਜੀ, ਬਦਾਮੀ ਰੰਗ ਆ ਤੇ ਕਲਰ ਬਹੁਤ ਸੋਹਣਾ, ਠੀਕ ਹੈ ਜੀ, ਬਦਾਮੀ ਤੇ ਵਾਈਟ ਦਾ ਕੰਬੀਨੇਸ਼ਨ ਜਿਹਾ ਹੈਗਾ ਕਲਰ ਦਾ, ਸੋਹਣੇ ਵਿਖਾਲੇ ਦੇ ਵਿੱਚ। ਅਗਲੇ ਪਿਛਲੇ ਥਣਾਂ ਦੀ ਦੋਸਤੋ ਇੱਕ ਵਾਰੀ ਤੁਹਾਨੂੰ ਆਪਾਂ ਬਹਿਣੀ ਵਾਲੀ ਸਾਈਡ ਤੋਂ ਵਿੱਥ ਵਿਰਲ ਜ਼ਰੂਰ ਦਿਖਾਉਣੇ ਆ। ਆਹ ਕਰੋ ਚੈੱਕ, ਆਹ ਦੇਖੋ ਜੀ।
ਥਣ ਥੁਣ ਸੰਧੂ ਸਾਹਿਬ ਪਸਮ ਕੇ ਬਹੁਤ ਜ਼ਿਆਦਾ ਕੱਢ ਜਾਂਦੀ ਕਰਮ ਵਾਲੀ।
ਹਾਂ, ਲਓ ਦੋਸਤੋ, ਬਹੁਤ ਜ਼ਿਆਦਾ ਸਫਾਈ, ਬਹੁਤ ਸੋਹਣੀ ਵੰਡ ਆਪਸੀ ਥਣਾਂ ਦੀ, ਅਗਲੇ ਪਿਛਲੇ ਥਣਾਂ ਦੀ ਜਿਹੜੀ ਦੋਸਤੋ ਤੁਸੀਂ ਵੰਡ ਵੇਖੋ, ਕੋਈ 5-5 6-6 ਇੰਚ ਤੇ ਥਣ ਲੱਗਾ। ਸੋਹਣਾ ਵਿਖਾਲਾ, ਨਾੜਾਂ ਨੂੜਾਂ ਹਵਾਨੇ ਲੇਵੇ ਤੇ ਵੀ ਬਹੁਤ ਸੋਹਣੀਆਂ ਉੱਭਰੀਆਂ ਹੋਈਆਂ ਤੁਹਾਨੂੰ ਦਿਖਾਈ ਦੇਣਗੀਆਂ। ਤੇ ਚੋਣ ਦੀ ਚੰਗੀ ਆ, ਪਸਮਾ ਦੀ ਚੰਗੀ ਆ, ਬਾਕੀ ਮੇਰਾ ਵੀਰ ਇੱਥੇ ਕੋਈ ਦੱਸੇ।
ਇਹਦੇ ਨਾਲ ਸੰਧੂ ਸਾਹਿਬ ਆਪਾਂ ਨਿੱਕੀ ਜਿਹੀ ਐਤਕੀ ਆਫਰ ਰੱਖੀ ਆ, ਚਲੋ ਇਹਨੇ ਦਿੱਤਾ ਤੇ ਵੱਛੇ ਨੂੰ ਜਨਮ ਆ, ਪਰ ਇਹਦੇ ਨਾਲ ਆਪਾਂ ਜਰਸੀ ਵੱਛੀ ਦੇਵਾਂਗੇ ਫ੍ਰੀ।
ਆਹ ਆਹ
ਚਲੋ ਆਪਣੇ ਕੋਲ ਆਵੇ ਨਾ ਗਾਂ ਆਈ ਸੀ ਕੋਈ ਤੇ ਉਹ ਬੰਦੇ ਆਂਹਦੇ ਵੀ ਅਸੀਂ ਨਹੀਂ ਨਾਲ ਖੜਨੀ।
ਓਕੇ ਓਕੇ। ਅੱਛਾ, ਬੱਚਾ ਛੱਡ ਗਏ ਸੀ।
ਹਾਂਜੀ, ਬੱਚਾ ਛੱਡ ਗਏ। ਜਰਸੀ ਵੈੜ ਵਾ ਬਹੁਤ ਚੰਗੀ।
ਲਓ ਜੀ, ਲਓ ਜੀ।
ਹਾਂਜੀ
ਉਹ ਦੋਸਤੋ ਵੈਸੇ ਜਰਸੀ ਬਰੀਡ ਦੇ ਵਿੱਚ ਵੱਡੀ ਆ, ਉਹਦੇ ਮਗਰ ਵੱਛਾ ਜਿਹੜਾ ਆਪਾਂ ਤੁਹਾਨੂੰ ਦਿਖਾਤਾ ਨਾੜੂਆ ਬੱਚੇ ਦੇ ਨਾਲ ਆ। ਇਹ ਆਫਰ ਵੀਰਾਂ ਦਾ ਵੀ ਆਪਣੇ ਕੋਲ ਆਈ ਆ। ਚਲੋ ਆਪਣਾ ਵਪਾਰ ਦਾ ਕੰਮ ਹੈ ਵੀ ਕਿੱਥੇ ਪਸ਼ੂ ਸਾਂਭਿਆ ਜਾਂਦਾ, ਅੱਗੇ ਕੋਈ ਵੀਰ ਦੁੱਧ ਦੁੱਧ ਪਿਆ ਲੂਗਾ ਤੇ ਚੰਗੀ ਕੇਅਰ ਕਰ ਲੂਗਾ ਤੇ ਜ਼ਰੂਰ ਤੁਸੀਂ ਸੰਭਾਲ ਕਰ ਲਓਗੇ ਦੋਸਤੋ, ਲੈ ਜਿਓ ਨਾਲ, ਇਹ ਫ੍ਰੀ ਦੀ ਆਫਰ ਹੀ ਹੈ ਨਾਲ ਉਸੇ ਵੈਟ ਦੇ, ਠੀਕ ਹੈ ਜੀ। ਤੇ ਬੱਚਾ ਬਹੁਤ ਸੋਹਣਾ, ਛੋਟਾ ਕੰਨ, ਬੂਥੀ ਬਾਥੀ ਬੜੀ ਵਧੀਆ ਬੱਚੇ ਦੀ ਵੀ, ਤੇ ਨਸਲ ਬਰੀਡ ਦੇ ਵਿੱਚ।
ਹਾਂਜੀ ਹਾਂਜੀ ਸੰਧੂ ਸਾਹਿਬ।
ਆਹ ਦੇਖੋ, ਲਓ ਵੀ ਭਰਾਵੋ, ਠੀਕ ਆ, ਇਹ ਤੁਹਾਨੂੰ ਮਿਲ ਜੂਗਾ ਵੈਸੇ ਹੀ, ਜੋ ਰੇਟ ਹੈਗਾ ਦੋਸਤੋ ਉਹ ਤਾਂ ਰਹਿਣਾ ਹੀ ਰਹਿਣਾ, ਪਰ ਉਹਦੇ ਨਾਲ ਤੁਹਾਨੂੰ ਇਹ ਮਿਲ ਜੂਗੀ ਵੱਛੀ।
ਮਹਾ ਸੰਧੂ ਸਾਹਿਬ ਚਲੋ ਗਾਂ ਦੇ ਥੱਲੇ ਕਰਮ ਵਾਲੀਆਂ ਇਹ ਤੁਹਾਨੂੰ ਪਤਾ ਝੱਲ ਝੁੱਲ ਲੈਂਦੀਆਂ ਨਾਲ, ਚਲੋ ਚੋ ਕੇ ਵੀ ਉਹਨੂੰ ਪਿਆਈ ਜਾਣਗੇ, ਨਾਲ ਪਲ ਜਾਣੀ ਆ ਵੱਛੀ, ਫ੍ਰੀ 'ਚ ਹੀ ਤਿਆਰ ਹੋ ਜਾਣੀ ਆ।
ਸਹੀ ਆ, ਪਲ ਜਾਣੀ ਪਲ ਜਾਣੀ, ਬਿਲਕੁਲ ਵੀਰੇ ਬਿਲਕੁਲ।
ਹਾਂਜੀ ਹਾਂਜੀ।
ਤੇ ਇਹ ਆਪਾਂ ਦੇ ਦਈਏ ਫਿਰ ਕਿੰਨੇ ਦੀ?
ਸੰਧੂ ਸਾਹਿਬ ਚਲੋ 70 75 ਨਾ ਮੰਗੀਏ, ਮੰਡੀ ਵਾਲਾ ਕੰਮ ਆਪਾਂ ਨਹੀਂ ਕਰਨਾ।
ਆਹ।
ਮੁੱਲ ਇਹਦਾ ਕਰਦੇ ਆਪਾਂ 65,000 ਰੁਪਈਆ, ਤੇ ਜਿਹੜੀ ਜੈਸ ਨੂੰ ਲਾਸਟ ਆਪਾਂ ਦੇਣੀ 62,000 ਦੀ ਵੱਛੀ ਦੇਵਾਂਗੇ, ਉਹ ਚੋਂ ਮਾਨਤਾਨ ਕੋਈ ਨਹੀਂ ਕਰ ਦਾਂਗੇ ਭੈਣ ਭਰਾਵਾਂ।
ਅੱਛਾ, 62,000।
ਹਾਂਜੀ, ਪਹਿਲੇ ਸੂਏ ਸੰਧੂ ਸਾਹਿਬ ਇਹਨੇ 16 17 ਕਿਲੋ ਦੁੱਧ ਵਿਖਾਇਆ ਵਾ।
ਠੀਕ ਹੈ। ਹਾਂ ਹਾਂ
ਚਲੋ ਦੂਜਾ ਸੂਆ ਸੂਈ ਆ, ਚਲੋ ਨਾਰਮਲੀ ਗੱਲ ਵਾ ਵੀ 17 18 ਕਿਲੋ ਦੁੱਧ ਤੇ ਕੱਢੂਗੀ ਨਾ, ਚਲੋ ਗਰਮੀ ਗੁਰਮੀ ਵੀ ਆ ਜਿਸ ਤਰ੍ਹਾਂ ਵੀ।
ਹਾਂ ਹਾਂ।
ਹਾਂਜੀ,
ਲਓ ਦੋਸਤੋ, 62,000 ਲੈਣ ਦੇਣਾ, ਡਿਮਾਂਡ ਵੀ ਤਾਂ ਵੀ ਕੁਛ ਵੀ ਕਰੀਏ, 65 ਕਰ ਲਈਏ, 70 72 ਕੁਛ ਵੀ ਹੋਵੇ, ਪਰ ਜਿਹੜਾ ਲੈਣ ਦੇਣਾ ਜੈਸ ਨੂੰ ਉਹ 62,000। ਬਾਕੀ ਵਖਾਲਾ ਵਕੂਲਾ ਚੰਗਾ, ਬੈਡ ਓਵਰਆਲ ਸਾਰੀ ਚੰਗੀ ਆ, ਠੀਕ ਆ ਜੀ, ਸਾਰੀ ਚੰਗੀ ਆ।
ਠੰਡੀ ਠੁੰਡੀ ਬੜੀ ਸੰਧੂ ਸਾਹਿਬ, ਬਹੁਤ ਜ਼ਿਆਦਾ ਠੰਡੀ ਠੁੰਡੀ, ਜਿਸ ਤਰ੍ਹਾਂ ਮਰਜ਼ੀ ਕਰਮਾਂ ਵਾਲੀ ਦੇ ਥੱਲੇ ਬੈਠੇ ਰਹੋ।
ਤੇ ਕੋਈ ਵੀਰ ਦੂਰੋਂ ਨੇੜੇ ਆਉਂਦਾ ਦੋਸਤੋ, ਜਰਸੀ ਦਾ ਨਾਮ ਆਪਾਂ ਲੈਨੇ, ਪਹਿਲਾਂ ਕਲੀਅਰ ਕਰਤੀ ਸੀ ਵੀ ਕੋਈ ਹਿਮਾਚਲ ਵਾਲੀ ਛੋਟੀ ਜਰਸੀ ਨਹੀਂ ਗੀ, ਸੋਹਣੇ ਕੱਦ ਕਾਠ ਦੇ ਵਿੱਚ ਆ, ਉਸ ਅਕੋਰਡਿੰਗ ਤੁਸੀਂ ਸੌਦਾ ਕਰ ਲਿਓ, ਵੱਡੀ ਆ। ਲੈ ਵੀ ਗੁਰਲਾਲ, ਇੱਕ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆ ਗਈ ਕ੍ਰੋਸ ਸਾਹੀਵਾਲ ਦੇ।
ਹਾਂਜੀ ਸੰਧੂ ਸਾਹਿਬ, ਇਹ ਦੂਜਾ ਸੂਆ ਸੂਈ ਜੇ, ਇਹਨੂੰ ਸੂਈ ਨੂੰ ਅੱਜ ਕੁਝ 10 ਤੋਂ 12 ਦਿਨ ਹੋ ਗਏ ਆ ਜੀ।
ਅੱਛਾ ਜੀ, ਅੱਛਾ ਜੀ,
ਇਹਦੇ ਮਗਰ ਵੱਛੀ ਆ ਸੰਧੂ ਸਾਹਿਬ ਆ।
ਆਹ ਵੱਛੀ ਆ ਗਈ ਆ। ਲਓ ਜੀ, ਸਾਹੀਵਾਲ 'ਚ ਵੱਛੀ ਆ।
ਹਾਂਜੀ ਹਾਂਜੀ ਜੀ ਜੀ।
ਲਓ ਵੀ ਦੋਸਤੋ, ਆਹ ਵੱਛੀ ਆ ਮਗਰ, ਸਾਹੀਵਾਲ ਅੰਗ ਦੇ ਵਿੱਚ ਹੀ ਵੱਛੀ ਆ, ਤੇ ਸੂਆ ਦੂਜਾ, ਨਿੱਗਰ ਆ ਪੂਰੀ, ਠੀਕ ਹੈ ਜੀ। ਕੱਦ ਕੁੱਦ ਇਹਦਾ ਵੀ ਪੂਰਾ ਵੱਡਾ, ਸੋਹਣਾ ਕੱਦ ਕਾਠ ਆ। ਤੇ ਇਹਦੇ ਥੱਲੇ ਦੁੱਧ ਗੁਰਲਾਲ ਕਿੰਨਾ ਵੀ?
ਸੰਧੂ ਸਾਹਿਬ ਵਿਖਾਵੇ ਵਾਲਾ ਭਲਾ 17 18 ਵੀ ਹੋਵੇ, ਆਪਾਂ ਗਲਤ ਨਹੀਂ ਕਹਿਣਾ। 15 ਕਿਲੋ ਦੁੱਧ ਠੰਡਾ, ਕੋਈ ਭੈਣ ਭਰਾ ਦੋ ਡੰਗ ਛੱਡ ਕੇ ਤਿੰਨ ਡੰਗ ਆਪਣੇ ਘਰੋਂ ਚੋ ਕੇ ਲੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਲਓ ਜੀ, 15 ਕਿਲੋ ਦੋਸਤੋ ਅੱਜ ਇਹਦੇ ਥੱਲੇ ਹੁਣ ਮੌਜੂਦਾ ਟਾਈਮ ਦੇ ਵਿੱਚ ਦੁੱਧ ਆ, ਤੇ 12 13 ਕੁ ਦਿਨਾਂ ਦਾ ਸੂਆ, 15 14 ਕਿਲੋ ਦੁੱਧ।
ਸੰਧੂ ਸਾਹਿਬ, ਦੋ ਡੰਗ ਛੱਡ ਕੇ ਕੋਈ ਭੈਣ ਭਰਾ ਤਿੰਨ ਡੰਗ ਚੋਵੇ ਜੀ।
ਠੀਕ ਹੈ ਜੀ।
ਹਾਂਜੀ, ਸੂਈ ਸਵਾਈ ਆ, ਇਹ ਕਿਹੜੀ ਗੱਭਣਾ ਵੀ ਆਪਾਂ ਐਵੇਂ ਕਹਿ ਦੇਣਾ।
ਲਓ ਜੀ, ਪਹਿਲੇ ਮੂਲੀ ਤੋਂ ਮਨਾ ਵੀ ਤੁਰੀ ਹੈ।
ਹਾਂਜੀ ਹਾਂਜੀ ਸੰਧੂ ਸਾਹਿਬ ਜੀ।
ਹਾਂ
ਦੁੱਧ ਸੰਧੂ ਸਾਹਿਬ ਚਲੋ 17 18 ਕਿਲੋ ਵੱਛੀ ਦੇਈ ਜਾਊਗੀ।
ਹਾਂ,
ਵਿਖਾਵੇ ਵਾਲਾ ਤੇ ਭਲਾ 16 17 ਵੀ ਹੋਵੇ, ਆਪਾਂ ਗਲਤ ਨਹੀਂ ਕਹਿਣਾ। ਠੰਡਾ ਭਲਾ ਦੋ ਡੰਗ ਕੋਈ ਭੈਣ ਭਰਾ ਦੇ ਲੀਟਰ ਮਾਰ ਕੇ ਲੈ ਜੇ, 15 ਕਿਲੋ ਦੁੱਧ ਠੰਡਾ ਹੋਊਗਾ ਜੀ।
15 ਕਿਲੋ।
ਮੱਝਾਂ ਵਾਲੇ ਥਣ ਲੱਗੇ ਆ, ਬਹੁਤ ਜ਼ਿਆਦੀ ਪਸਮ ਪੁਸਮ ਵੀ ਕਰਮ ਵਾਲੀ।
ਲਓ ਦੋਸਤੋ, ਬਾਕੀ ਤੋਰਾ ਤੂਰਾ ਤੁਸੀਂ ਕਰੋ ਚੈੱਕ, ਤੇ ਚੰਗੇ ਰੰਗ ਢੰਗ ਦੇ ਵਿੱਚ ਆ, ਪੂਰੀ ਨਿੱਗਰ, ਪੂਰੀ ਮਜ਼ਬੂਤ, ਸੋਹਣਾ ਪਿੱਠ ਪੂੜਾ, ਤੇ ਥਣ ਵੀ ਪੂਰਾ ਹੱਥੀ ਚਬਾਈ ਵਾਲਾ, ਠੀਕ ਹੈ ਜੀ। ਤੇ 15 ਕੁ ਕਿਲੋ ਵੀਰ ਗੁਰਲਾਲ ਦੱਸ ਰਿਹਾ। ਬਾਕੀ ਮੇਰਾ ਵੀਰ ਆਪਦੀ ਚੋਕੇ, ਮੈਂ ਹਰ ਵਾਰ ਕਹਿੰਦਾ ਵੀ 2 ਟਾਈਮ ਕਰੋ ਤਸੱਲੀ, 3 ਟਾਈਮ, ਪੈਸੇ ਚਾਹੇ ਕਿਸੇ ਨੇ ਥੋੜੇ ਲਾਉਣੇ ਆ, ਬਹੁਤੇ ਲਾਉਣੇ ਆ। ਠੀਕ ਹੈ ਜੀ। ਬਾਕੀ ਬੰਗਾ ਬੁੰਗਾ ਪਾ ਲਈ ਨੀ?
ਸਭ ਆਪਦੀ ਮਰਜ਼ੀ ਆ ਜੀ। ਚਲੋ ਗਾਈ ਨੂੰ ਤੇ ਬਾਈ ਚਾਂਸ ਪਾਉਣਾ ਹੀ ਪੈਂਦਾ, ਜਿਹੜੀ ਗੱਲ ਬਾਤ ਮੱਛਰ ਮੁੱਛਰ ਵੀ ਲੜ ਜੇ ਕਿਤੇ, ਮੱਖੀ ਲੜ ਜੇ ਤੇ ਗਾਂਹ ਪਛਾਂ ਹੋਣ ਲੱਗੀਆਂ ਟਾਈਮ ਨਹੀਂ ਲਾਉਂਦੀਆਂ, ਜਿਹੜੀ ਗੱਲ ਆ।
ਹਾਂ
ਬਾਕੀ ਸੀਲ ਸਲਾਗ ਵਾ, ਬੱਚਾ ਛੱਡ ਕੇ ਹਾਂਜੀ ਬੈਠੇ ਰਹੋ ਭਲਾ।
ਠੀਕ ਹੈ ਜੀ, ਠੀਕ ਹੈ।
ਜੀ ਜੀ।
ਮਗਰ ਵੱਛੀ, ਲਓ ਜੀ, ਮਗਰ ਵੱਛੀ ਹੈ, ਠੀਕ ਹੈ।
ਵੱਛੀ ਆ ਸੰਧੂ ਸਾਹਿਬ। ਹਾਂਜੀ
ਲਓ ਵੀ ਭਰਾਵੋ, ਇੱਕ ਵਾਰੀ ਫਿਰ ਤੁਸੀਂ ਵੇਖ ਲਓ, ਆਹ ਬੱਚਾ ਬਿਲਕੁਲ ਕੂਲਾ ਜਿਹਾ ਬੱਚਾ, ਮਗਰ ਕੋਈ 12 13 ਕੁ ਦਿਨਾਂ ਦਾ ਤੁਸੀਂ ਸਾਰੇ ਵੀਰਾਂ ਨੇ ਐਸਟੀਮੇਟ ਲਾ ਹੀ ਲੈਣਾ। ਤੇ ਗੁਰਲਾਲ ਦੇ ਦਈਏ ਕਿੰਨੇ ਦੀ ਫਿਰ?
ਸੰਧੂ ਸਾਹਿਬ ਐਵੇਂ 60 65 ਨਾ ਮੰਗੀਏ, ਗਲਤ ਮੁੱਲ ਨਾ ਹੀ ਕਰੀਏ ਜਿਹੜੀ ਗੱਲ ਵਾ।
ਆਹ ਆਹ
ਇਹਦਾ ਮੁੱਲ ਕਰਦੇ 55,000, ਲਾਸਟ 52,000 ਦੀ ਦੇ ਦਈਏ।
ਹੋਰ ਕਰ ਦਈਏ।
ਪੂਰੇ 50 ਦੀ ਸੰਧੂ ਸਾਹਿਬ ਦੇ ਦਈਏ। ਛੋੜ ਕਰ ਦਾਂਗੇ ਖੁੱਲੀ, ਕੋਈ ਗੱਲ ਨਹੀਂ ਇਹੋ ਜੀ।
ਅੱਛਾ
ਹਾਂਜੀ, ਛੋਟਾਂ ਛਾਡਾਂ ਕਰਕੇ ਘੱਲਾਂਗੇ, ਜਿਹੜਾ ਭੈਣ ਭਰਾ ਦੂਰ ਵਾਹੂ, ਗੱਲ ਹੀ ਕੋਈ ਨਹੀਂ ਤੇ ਨਾਰਾਜ਼ ਨਹੀਂ ਕੋਈ ਵੀ ਜਾਂਦਾ ਸੰਧੂ ਸਾਹਿਬ।
ਚੱਲ।
ਚਲੋ ਮਹਾਰਾਜ ਦੀ ਮਿਹਰ ਨਾਲ ਲੋਕਲ ਵੀ ਪਸ਼ੂ ਰੋਜ਼ ਆਉਂਦੇ ਹੀ ਰਹਿੰਦੇ ਆ, ਤੇ ਜਦੋਂ ਮੌਕਾ ਮਿਲਦਾ, ਚਲੋ ਤੁਹਾਡਾ ਹੀ ਟਾਈਮ ਨਹੀਂ ਲੱਗਦਾ, ਅਸੀਂ ਤੇ ਤੁਹਾਨੂੰ ਰੋਜ਼ ਫੋਨ ਮਹਾਰਾਜ ਕਰਦੇ ਰਹਿੰਦੇ ਆ, ਤੇ ਕੋਈ ਗੱਲ ਨਹੀਂ, ਛੋਡਾਂ ਕਰਾਂਗੇ ਖੁੱਲੀਆਂ, ਕੋਈ ਗੱਲ ਨਹੀਂ।
ਹਾਂ ਸਹੀ ਹੈ। ਲਓ ਵੀ ਭਰਾਵੋ, ਛੋਟ ਛੱਪੇ ਹੋ ਜਾਣਗੇ ਖੁੱਲੇ, ਤੇ 50,000 ਦੇ ਵਿੱਚੋਂ ਜਿੰਨੀ ਵੀ ਦੋਸਤੋ ਗੁੰਜਾਇਸ਼ ਆ ਮਾਣ ਤਾਨ ਹੋ ਜਾਊਗਾ, ਠੀਕ ਆ।
ਹਾਂਜੀ
ਤੇ ਵਹਿੜਾ ਦੋ ਸੀ ਅੱਜ, ਵੈਸੇ ਨਗ ਮੈਂ ਪਹਿਲਾਂ ਜ਼ਿਕਰ ਕੀਤਾ, ਚਾਰ ਕੁ ਤੁਹਾਨੂੰ ਦਿਖਾਉਣੇ ਸੀ ਦੋਸਤੋ। ਚਲੋ ਪਸ਼ੂ ਆਉਂਦੇ ਰਹਿੰਦੇ ਆ ਕਿੱਲੇ ਤੇ, ਵਿਕ ਜਾਂਦਾ ਮਾਲ, ਨਵਾਂ ਆਇਆ ਰਹਿੰਦਾ, ਡੇਲੀ ਰੂਟੀਨ ਦੇ ਵਿੱਚ ਕੰਮ ਆ। ਪੰਜ ਚਾਰ ਨਗ ਕੋਈ ਦੋ ਚਾਰ ਨਗ ਜਿਹੜੇ ਆ ਨਵੇਂ ਤੁਹਾਨੂੰ ਇਸ ਕਿੱਲੇ ਦੇ ਉੱਪਰੋਂ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਤੇ ਰੂਟੀਨ ਦੇ ਵਿੱਚ ਕੰਮ ਆ ਦੋਸਤੋ, ਜਿਹੜੇ ਵੀਰਾਂ ਵਪਾਰੀ ਵੀਰਾਂ ਦਾ ਰੂਟੀਨ ਦੇ ਵਿੱਚ ਪਸ਼ੂ ਇਸ ਕਿੱਲੇ ਦੇ ਉੱਪਰ ਆਉਂਦੇ ਆ। ਲੈ ਵੀ ਗੁਰਲਾਲ, ਨੰਬਰ ਵੀਰ ਕਰੀਏ ਸਾਂਝਾ।
ਸੰਧੂ ਸਾਹਿਬ 8217282497, ਦੂਜਾ ਨੰਬਰ 8289016207।
ਠੀਕ ਆ ਜੀ।
ਹਾਂਜੀ,
ਲਓ ਦੋਸਤੋ, ਇਹ ਨੰਬਰ ਆ, ਨੰਬਰ ਬਿਲਕੁਲ ਸਕਰੀਨ ਤੇ ਚੱਲ ਰਿਹਾ ਵੀਰ ਗੁਰਲਾਲ ਦਾ। ਪਿੰਡ ਸੁਰ ਸਿੰਘ ਵਿਜ਼ਿਟ ਕਰਨੀ ਹੈ ਤੁਸੀਂ। ਸੁਰ ਸਿੰਘ ਪਿੰਡ ਤੋਂ ਦੋਸਤੋ ਇੱਕ ਸੜਕ ਜਿਹੜੀ ਆ ਪਿੰਡ ਮਾਣੇ ਮੱਲੀਆਂ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਵੀਰ ਗੁਰਲਾਲ ਹੋਣਾ ਦਾ ਘਰ ਆ। ਤੇ ਆਓ ਆਪਣੀ ਚੋਕੇ ਪਸਮਾ ਕੇ ਮੇਰਾ ਵੀਰ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।